Welcome ਹੈ ਜੀ ਤੁਹਾਡਾ ਸਾਡੇ YouTube channel ਤੇ। ਤੇ ਅੱਜ ਅਸੀਂ ਵੀਡੀਓ ਬਣਾ ਰਹੇ ਹਾਂ ਮਲੇਰਕੋਟਲਾ ਸੰਡੇ ਬਾਜ਼ਾਰ, ਜਿਹੜਾ ਲੋਹੇ ਬਾਜ਼ਾਰ 'ਚ ਲੱਗਦਾ ਵਾ ਸੰਡੇ ਸੇਲ। ਤੇ ਇਹ ਜੀ ਕੈਮਰਿਕ ਦੇ ਸੂਟ ਆ, ਬੜੇ ਪਨੇ ਦਾ ਸੂਟ ਹੈ, 60 ਇੰਚ ਪਨਾ ਹੁੰਦਾ ਇਹਨਾਂ ਦਾ ਤੇ ਫੁੱਲ ਕੈਮਰਿਕ ਕਾਟਨ ਦੇ ਸੂਟ ਆ, ਕੋਈ ਮਿਕਸ ਨਹੀਂ ਹੈਗਾ, ਇੱਕ ਧਾਗਾ ਵੀ ਮਿਕਸ ਨਹੀਂ ਮਿਲੇਗਾ। ਪਿਓਰ ਕਾਟਨ ਹੈ, ਫੁੱਲ ਪਿਓਰ ਕੈਮਰਿਕ ਕਾਟਨ ਹੈ। ਇਹੀ ਕੱਪੜਾ ਤੁਹਾਨੂੰ ਬਾਜ਼ਾਰ 'ਚ 500, 550 ਤੋਂ ਘੱਟ ਕਿਤੇ ਨਹੀਂ ਮਿਲੇਗਾ। ਇਹ ਸਿਰਫ ਸੰਡੇ ਸੇਲ ਹੀ ਹੈ ਜਿੱਥੇ 350 ਰੁਪਏ 'ਚ ਮਿਲੇਗਾ ਤੁਹਾਨੂੰ। ਤੇ ਇੱਥੇ ਲੋਹਾ ਬਾਜ਼ਾਰ 'ਚ ਸੰਡੇ ਸੇਲ 'ਚ ਪੂਰਾ ਪਿਓਰ ਕੈਮਰਿਕ ਕਾਟਨ 3.5 ਮੀਟਰ ਕੱਟ ਲੰਬੇ ਬੜੇ ਪਨੇ ਵਾਲੇ ਦੀ ਸਿਰਫ 350 ਰੁਪਏ 'ਚ ਮਿਲੇਗਾ ਤੁਹਾਨੂੰ, ਸਿਰਫ 350 'ਚ। ਤੇ ਇਸ ਦੇ ਨਾਲ ਇਹ ਜਾਮ ਕਾਟਨ, ਜੈਪੁਰੀ ਡਿਜ਼ਾਈਨ, ਬਾਕੀ ਹੋਰ ਬਹੁਤ ਡਿਜ਼ਾਈਨ ਨੇ ਇਹਨਾਂ ਦੇ ਵਿੱਚ। ਇਹ ਜਾਮ ਕਾਟਨ ਹੈ ਜੀ। ਬਾਕੀ ਇਹਨਾਂ ਦੇ ਵਿੱਚ ਲੀਜੀ ਬੀਜੀ ਕਾਟਨ ਹੈ, ਕੈਮਰਿਕ ਕਾਟਨ, ਜਾਮ ਕਾਟਨ, ਹੋਰ ਵੀ ਬਹੁਤ ਸਾਰੇ ਡਿਜ਼ਾਈਨ ਤੇ ਬਹੁਤ ਕਲਰ ਨੇ। ਹੋਰ ਅਗਰ ਡਿਟੇਲ ਵੀਡੀਓ ਚਾਹੀਦੀ ਹੈ ਇਕੱਲੇ ਇਕੱਲੇ ਰੰਗ, ਇਕੱਲੇ ਇਕੱਲੇ ਪ੍ਰਿੰਟ ਦੀ, ਤਾਂ ਕਮੈਂਟ ਕਰ ਦਿਓ, ਤੁਹਾਨੂੰ ਇਕੱਲੇ ਇਕੱਲੇ ਪ੍ਰਿੰਟ ਦੀ ਵੀਡੀਓ ਵੀ ਬਣਾ ਕੇ ਪਾ ਦਾਂਗੇ। ਤੇ ਇਹਦੇ ਵਿੱਚ ਇਹ ਵੀ ਸਾਰਾ ਕੈਮਰਿਕ ਹੀ ਹੈ। ਇਸ ਤੋਂ ਬਾਅਦ ਆ ਜਾਂਦੀ ਹੈ ਸਾਡੇ ਕੋਲ ਰਿਓਨ। ਆਹ ਸਾਰੀ ਰਿਓਨ ਹੈ। ਰਿਓਨ ਇੱਕ ਨੰਬਰ ਰਿਓਨ ਹੈ, ਕੋਈ ਲੀਲਣ ਵਾਲੀ ਰਿਓਨ ਨਹੀਂ ਹੈਗੀ, ਇਹ ਸਾਰੀ ਵਧੀਆ ਰਿਓਨ ਹੈ। ਰਿਓਨ ਦੇ ਵਿੱਚ ਵੀ ਤੁਹਾਨੂੰ ਡਿਜ਼ਾਈਨ ਬਹੁਤ ਸਾਰੇ ਮਿਲ ਜਾਣਗੇ, ਅਲੱਗ-ਅਲੱਗ ਕਲਰ ਨੇ, ਅਲੱਗ-ਅਲੱਗ ਡਿਜ਼ਾਈਨ ਨੇ, ਉੱਪਰ ਪੇਂਟ ਵਾਲੇ ਵੀ ਨੇ, ਵਿੱਚ ਪ੍ਰਿੰਟ ਵਾਲੇ ਵੀ ਨੇ, ਸਾਰੇ ਡਿਜ਼ਾਈਨ ਮਿਲ ਜਾਣਗੇ, ਅਲੱਗ-ਅਲੱਗ ਕਲਰ ਨੇ ਸਾਰੇ। ਪਰ ਦੁਪੱਟਾ ਇਹਨਾਂ ਨਾਲ ਕਿਸੇ ਨਾਲ ਵੀ ਨਹੀਂ ਆਏਗਾ, ਕਿਉਂਕਿ ਇਹ ਥਾਨ ਵਾਲਾ ਕੱਪੜਾ ਹੁੰਦਾ, ਥਾਨ ਵਾਲੇ ਕੱਪੜੇ ਨਾਲ ਦੁਪੱਟਾ ਨਹੀਂ ਮਿਲੇਗਾ। ਉੱਦਾਂ ਅਲੱਗ ਤੋਂ ਅਗਰ ਤੁਸੀਂ ਚੁੰਨੀ ਮੈਚ ਕਰਕੇ ਲੈਣੀ ਹੈ, ਸਾਡੇ ਕੋਲ ਚੁੰਨੀਆਂ ਵੀ ਅਵੇਲੇਬਲ ਨੇ, ਕੁੜਤੇ ਪਜਾਮੇ ਤੇ ਲਾਈਨਿੰਗ ਵਗੈਰਾ, ਸੂਟ, ਹਰ ਵੈਰਾਈਟੀ ਮਿਲ ਜੂਗੀ ਤੁਹਾਨੂੰ। ਚੁੰਨੀਆਂ ਦੀ ਵੈਰਾਈਟੀ ਘੱਟੋ ਘੱਟ ਚਾਰ ਪੰਜ ਡਿਜ਼ਾਈਨ ਚੁੰਨੀਆਂ ਦੇ ਨੇ, ਚਾਰ ਪੰਜ ਵੈਰਾਈਟੀਆਂ ਨੇ ਜੀ, ਤੁਸੀਂ ਜਿੱਦਾਂ ਦੀ ਮਰਜ਼ੀ ਲੈ ਜਾ ਸਕਦੇ ਹੋ। ਬਾਕੀ ਇੱਕ ਆਹ ਕਢਾਈ ਵਾਲਾ ਵੀ ਹੈਗਾ ਇਹਦੇ ਵਿੱਚ, ਇਹਦੇ ਵਿੱਚ ਵੀ ਤੁਹਾਨੂੰ ਕਲਰ ਵਗੈਰਾ ਦਿਖਾਉਣੇ ਆ। ਧਾਗੇ ਦੀ ਕਢਾਈ ਹੈ ਸਾਰੀ ਟੋਟਲ, ਤੇ ਸਿੱਪੀ ਦਾ ਡਿਜ਼ਾਈਨ ਵੀ ਵਿੱਚ ਵਿੱਚ ਹੈਗਾ, ਬਾਕੀ ਸਾਰੀ ਧਾਗੇ ਦੀ ਡਿਜ਼ਾਈਨ ਹੈ, ਕਢਾਈ ਹੈ। ਪਲਾਜ਼ੋ ਤੇ ਵਧੀਆ ਬਣਿਆ ਹੋਇਆ ਹੈ ਸਾਰਾ ਡਿਜ਼ਾਈਨ, ਮੂਰੀਆਂ ਡਿਜ਼ਾਈਨ ਬਣਿਆ, ਪਲਾਜ਼ੋ ਬਣਾਓ, ਸਲਵਾਰ ਬਣਾਓ, ਜਿਹੜਾ ਕੋਈ ਮਰਜ਼ੀ ਬਣਾਓ, ਕਮੀਜ਼ ਬਣਾ ਸਕਦੇ ਹੋ ਤੁਸੀਂ ਇਹਦਾ। ਵਧੀਆ ਕੁਆਲਿਟੀ ਦੇ ਵਿੱਚ ਤੁਹਾਨੂੰ ਕੱਪੜਾ ਪਿਓਰ ਕੈਮਰਿਕ ਹੈ, ਕੱਪੜੇ ਦੀ ਕੋਈ ਕੰਪਲੇਨ ਨਹੀਂ ਆਏਗੀ। ਸਾਨੂੰ ਇਹਨੂੰ ਵੇਚਦੇ ਘੱਟੋ ਘੱਟ 2 ਮਹੀਨੇ ਹੋ ਗਏ ਆ, ਹਜੇ ਤੱਕ ਕੋਈ ਕਿਸੇ ਵੀ ਗਾਹਕ ਨੇ ਕੋਈ ਕੰਪਲੇਨ ਨਹੀਂ ਕੀਤੀ ਹੈਗੀ। ਇਹ ਵੀ ਤੁਹਾਨੂੰ ਬਿਨਾਂ ਦੁਪੱਟੇ ਤੋਂ ਹੀ ਮਿਲੂਗਾ। ਇਹਦੇ ਵਿੱਚ ਵੀ ਕਲਰ ਘੱਟੋ ਘੱਟ 15 ਤੋਂ 20 ਕਲਰ ਸਾਡੇ ਕੋਲ। ਤੁਸੀਂ ਔਨਲਾਈਨ ਵੀ ਔਡਰ ਕਰ ਸਕਦੇ ਹੋ। ਕਲਰ ਅਗਰ ਸਾਡੇ ਕੋਲ ਰਹਿ ਗਿਆ ਤਾਂ ਅਸੀਂ ਜ਼ਰੂਰ ਬੁੱਕ ਕਰਾਂਗੇ। ਕਿਤੇ ਲੇਟ ਤੁਹਾਡੇ ਕੋਲ ਵੀਡੀਓ ਪਹੁੰਚੇ ਤਾਂ ਕਲਰ ਵਿਕ ਗਿਆ ਹੋਵੇ ਤਾਂ ਉਹ ਗੱਲ ਅਲੱਗ ਹੈ। ਬਾਕੀ ਸਾਡੇ ਕੋਲ ਕਢਾਈ ਵਾਲੀ, ਚੁੰਨੀ ਵਾਲੇ, ਪੈਕਿੰਗ ਵਾਲੇ, ਬਾਕੀ ਪੈਂਟਾਂ ਸ਼ਰਟਾਂ ਲੈਣ ਦੇਣ ਨੂੰ, ਬਾਕੀ ਕਢਾਈ, ਹਰ ਤਰ੍ਹਾਂ ਦੀ ਵੈਰਾਈਟੀ ਹੈ। ਸਾਰੀ ਚੀਜ਼ਾਂ ਦੀ ਕੱਲੀ ਕੱਲੀ ਡਿਟੇਲ ਵੀਡੀਓ ਮਿਲ ਜੂਗੀ। ਸਬਸਕ੍ਰਾਈਬ ਕਰ ਲਓ, ਹਰ ਹਫਤੇ ਨਵੀਂ ਵੀਡੀਓ ਤੇ ਨਵੀਂ ਵੈਰਾਈਟੀ ਮਿਲੇਗੀ।